ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੱਡਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਜੱਗੀ ਵੀਰ ਦੇ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ, ਦੋਵੇਂ ਸੂਈਆਂ ਸਵਾਈਆਂ ਦਿਖਾਉਣੀਆਂ ਤੇ ਦੋਵਾਂ ਮਗਰ ਹੀ ਚੰਗੀਆਂ ਸੋਹਣੀਆਂ ਵੱਛੀਆਂ ਵਾਂ, ਜਿਹੜੀਆਂ ਚੰਗੇ ਟੀਕੇ ਦੀਆਂ ਦੋਵਾਂ ਮਗਰ ਹੀ ਵੱਛੀਆਂ ਵਾਂ ਤੇ ਤਾਜ਼ੀਆਂ ਸੂਈਆਂ ਵਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਹਾਂਜੀ ਵੀਰ ਜੀ, ਕਿਰਪਾ, ਤੁਸੀਂ ਸੁਣਾਓ ਆਪਣਾ।
ਸਭ ਵਧੀਆ ਜੀ।
ਵਧੀਆ ਚੱਲ।
ਦੋ ਹੀ ਰਹਿ ਗਈਆਂ ਜੀ?
ਹਾਂਜੀ, ਗਾਵਾਂ ਤੇ ਚਾਰ ਹੀ ਰਾਤੀ ਤੇ ਦੋ ਰਹਿ ਗਈਆਂ, ਦੋ ਵਿਕ ਗਈਆਂ ਜੀ।
ਠੀਕ ਆ।
ਹਾਂਜੀ।
ਤੇ ਚੰਗੀਆਂ ਦੋਵੇਂ ਜਾਪਦੀਆਂ ਨਾ, ਚੰਗੇ ਦੁੱਧ ਵਾਲੀਆਂ।
ਬਿਲਕੁਲ ਬਿਲਕੁਲ, ਦੁੱਧ ਵਾਲੀਆਂ ਚੰਗੀਆਂ ਦੋਵੇਂ, ਸੂਈਆਂ ਤਾਜ਼ੀਆਂ ਨਾਲੇ ਬੌਲੇ ਤੇ ਨੇ।
ਠੀਕ, ਤੇ ਮਗਰ ਵੱਛੀਆਂ ਨਾ?
ਦੋਵੇਂ ਚੰਗੇ, ਮਤਲਬ ਗਾਵਾਂ ਵੀ ਚੰਗੀਆਂ ਤੇ ਮਗਰ ਵੱਛੀਆਂ ਵੀ ਚੰਗੀਆਂ ਜੀ।
ਠੀਕ ਆ।
ਹਾਂਜੀ ਹਾਂਜੀ।
ਚਲੋ ਨਾਮ ਦੱਸ ਦਿਓ ਕਰੀ ਆਪਣਾ।
ਨਾਮ ਵੀਰ ਜੀ ਆਪਣਾ ਸ਼ੁਭ ਨਾਮ ਜਗਰਾਜ ਸਿੰਘ ਜੀ, ਜੱਗੀ ਨਾਮ ਚੱਲਦਾ। ਪਿੰਡ ਪੱਡੇ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ।
ਠੀਕ ਹੈ।
ਫੋਨ ਨੰਬਰ ਆਪਣਾ ਹੈਗਾ 8195817550 ਜੀ।
ਠੀਕ ਹੈ। ਠੀਕ ਹੈ ਜੀ।
ਹਾਂਜੀ।
ਤੇ ਚਲੋ ਸ਼ੁਰੂਆਤ ਫਿਰ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ ਜਿਹੜੀ, ਇਹਦੇ ਤੋਂ ਹੀ ਆਪਾਂ ਕਰਨੀ ਆ। ਇਹਦੀ ਵੱਛੀ ਆ ਡੱਬੀ 'ਚ?
ਹਾਂਜੀ ਹਾਂਜੀ, ਡੱਬੀ ਵੱਛੀ ਜੀ ਭਾਜੀ।
ਤੇ ਨਾੜੂ ਬਿਲਕੁਲ ਨਾਲ ਤਾਜ਼ਾ ਗਿੱਲਾ ਹੀ ਆ ਜਿਹੜਾ ਹਜੇ, ਉਹ ਦੇਖ ਸਕਦੇ ਜੀ। ਕਿੰਨਾ ਚਿਰ ਹੋਇਆ ਵੀਰ ਜੀ ਨੂੰ ਸੂਈ ਨੂੰ?
ਇਹ ਵੀ ਜੀ ਅੱਜ ਤੜਕੇ ਸੂਈ ਹੈ, ਕੱਲ ਆਪਣੇ ਕੋਲ ਗੱਭਣ ਆਈ ਸੀ ਤੇ ਆਪਣੇ ਕੋਲ ਹੀ ਸੂਈ ਆ ਕੋਈ 6 ਵਜੇ ਸਵੇਰੇ।
ਅੱਛਾ। ਤੇ ਜੇਰ ਜੁਰ ਪ੍ਰੋਪਰ ਪਾਤੀ ਇਹਨੇ?
ਤੇ ਹਾਂਜੀ, ਜੇਰ ਪ੍ਰੋਪਰ ਵਧੀਆ ਪਾ ਗਈ ਆ।
ਠੀਕ ਆ।
9:30 ਵਜੇ ਸਵੇਰੇ ਜੇਰ ਪਾਤੀ ਸੀ ਜੇ।
ਠੀਕ ਆ।
ਹਾਂਜੀ ਹਾਂਜੀ।
ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਤੇ ਵੇਖੋ ਹੁਣ ਹਰਪ੍ਰੀਤ ਜੀ, ਅਜੇ ਤੇ ਚਲੋ ਬੌਲੇ ਤੇ ਆਪਾਂ ਤੇ 4 ਕਿਲੋ ਬੌਲਾ ਚੋਇਆ ਸਵੇਰੇ 9:30 ਵਜੇ ਜਦੋਂ ਜੇਰ ਪਾਉਣ ਤੋਂ ਬਾਅਦ ਚ।
ਠੀਕ ਆ। ਠੀਕ ਆ।
ਤੇ ਦੁੱਧ ਤੇ ਇਹੋ ਜਿਹੀ ਵੱਛੀ ਨੂੰ 20 ਪਲੱਸ ਤੇ ਚੱਲਣਾ ਹੀ ਚਾਹੀਦਾ। ਬਰੀਡ ਵਾਲੀ ਹੈ ਵੱਛੀ, ਥੋੜੀ ਜਿਹੀ ਤਾਂ ਘੱਟ ਸਾਂਭੀ ਗਈ ਹੈ, ਬਾਕੀ ਵੱਛੀ 'ਚ ਕੋਈ ਕਮੀ ਪੇਸ਼ੀ ਨਹੀਂ ਹੈਗੀ।
ਠੀਕ ਆ। ਇਹ ਆ ਕਿ ਚਲੋ ਤਾਜੀ ਸੂਈ ਕਰਕੇ ਥੋੜੀ ਲੱਪੇ ਲੁੱਪੇ 'ਚ ਵੀ ਆ।
ਹਾਂਜੀ, ਲੱਪਾ ਵੀ ਅਜੇ ਲੱਗਾ, ਤੁਹਾਨੂੰ ਪਤਾ ਹੈ ਤਾਜੀ ਸੂਈ।
ਚਲੋ ਤੋਰੋ ਹਾਂ ਇੱਕ ਵਾਰੀ ਇਹਨੂੰ। ਕੁਛ ਕੁਛ ਅਜੇ ਭਲਾ ਵੀ ਹਵਾਨੇ ਤੇ ਹੈ ਹੀ ਆ ਵਾ। ਉਸ ਤਰ੍ਹਾਂ ਜਿਹੜੀ ਚੰਗੇ ਕੱਦ ਕਾਠ ਦੀ ਆ ਤੇ ਥੱਲਿਓਂ ਜਿਹੜੀ ਚੰਗੀ ਤਿਆਰ ਹੋਈ ਆ। ਥਣ ਵੀ ਇਹਦੇ ਦੇਖ ਸਕਦੇ ਜੇ ਲਾਗੇ ਤੋਂ। ਤੇ ਕੀ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਮੁੱਲ ਹਰਪ੍ਰੀਤ ਜੀ ਜਿੱਦਾਂ ਦੀ ਤੇ ਮਾਰਕੀਟ ਚੱਲਣ ਦੀ ਆ, ਇਹਦੀਆਂ 70 70 ਦੀਆਂ ਵਿਕਦੀਆਂ ਆਂਡੀਆਂ।
ਹਾਂਜੀ ਹਾਂਜੀ।
ਤੇ ਬਾਕੀ ਵੈੜ ਆਪ ਵੀ ਪੂਰੀ ਜਾਤ ਨਸਲ 'ਚ ਆ, ਮਗਰ ਬੱਚਾ ਵੀ ਬਹੁਤ ਸੋਹਣਾ ਦਿੱਤਾ।
ਮਗਰ ਵੱਛੀ ਵੀ ਪੂਰੀ ਕਮਾਲ ਦੀ ਹੈ ਹਨਾ।
ਹਾਂਜੀ ਹਾਂਜੀ, ਬੌਲੇ ਤੇ ਵੱਛੀ ਆ, ਦੁੱਧ ਜਿਹੜਾ 20 ਪਲੱਸ ਰਮਾਨ ਨਾਲ ਚੱਲੂਗੀ ਵੱਛੀ।
ਠੀਕ ਠੀਕ ਹੈ ਜੀ।
24 ਚਵਾਜੇ, 25 ਚਵਾਜੇ, ਚੰਗੀ ਸੇਵਾ ਤੇ ਇੰਨਾ ਕੁ ਦੁੱਧ ਇਹਨੇ ਚਵਾਉਣਾ ਵਾ।
ਠੀਕ ਆ।
ਤੇ ਮੁੱਲ ਤੇ ਮੈਂ ਕਹਿੰਦਾ ਇਹਦਾ ਕਰ ਦਈਏ 65,000 ਹੀ।
ਵਿੱਚੋਂ ਕਰ ਦਈਏ ਛੋਟ ਛਾਟ ਹੋਰ?
ਛੋਟ ਤੁਸੀਂ ਕਰ ਲਓ ਜਿੰਨੀ ਕਰਨੀ, ਇੱਕੋ ਹੀ ਕਰ ਲਓ, ਕੋਈ ਗੱਲ
ਇੱਕੋ ਗੱਲ ਕਰ ਦਈਏ ਫਿਰ? ਪੂਰੇ 60 ਦੀ।
60 ਚੋਂ ਨਾ 3 ਹੋਰ ਛੱਡ ਦਾਂਗੇ।
ਅੱਛਾ,
ਵੱਛੀ ਦਵਾਂਗੇ, ਕੋਈ ਯਾਦ ਹੀ ਕਰੇਗਾ।
ਠੀਕ ਹੈ,
57,000 ਦੀ ਵੱਛੀ ਦੇ ਦੇਣੀ ਆ, ਨਾਲ ਇੱਕ ਵੱਛੀ ਹੋਰ ਆ ਸਮਝੋ, ਦੋ ਹੀ ਗਾਈਆਂ ਬਣ ਜਾਣੀਆਂ ਨੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ ਜਰਸੀ, ਚੰਗੇ ਵੱਡੇ ਕੱਦ ਕਾਠ ਵਾਲੀ ਆ, ਪੂਰੀ HF ਗਾਵਾਂ ਵਾਂਗੂ ਕੱਦ ਕਾਠ ਆ। ਤੇ ਇਹਦੇ ਮਗਰ ਵੀ ਵੱਛੀ ਬੜੀ ਕਮਾਲ ਦੀ ਆ ਹਨਾ।
ਹਾਂਜੀ ਹਾਂਜੀ, ਵੱਛੀ ਬਹੁਤ ਚੰਗੀ ਹੈ ਇਹਦੇ ਮਗਰ ਵੀ ਜੀ।
ਹਾਈਟ ਲੈਂਥ ਵੱਛੀ ਦੀ ਹੁਣ ਤੋਂ ਹੀ ਬੜੀ ਚੰਗੀ ਆ।
ਹਾਂਜੀ ਹਾਂਜੀ।
ਤੇ ਇਹਨੂੰ ਕਿੰਨਾ ਚਿਰ ਹੋਇਆ ਜੀ ਸੂਈ ਨੂੰ?
ਇਹਨੂੰ ਹਰਪ੍ਰੀਤ ਜੀ ਅੱਜ ਚੌਥਾ ਦਿਨ ਜੇ।
ਚੌਥਾ ਦਿਨ ਆ।
ਹਾਂਜੀ।
ਇਹਦੇ ਕੋਲ ਕਿੰਨਾ ਤਿਆਰ ਹੋ ਗਿਆ ਜੀ?
ਇਹਦੇ ਕੋ ਜਿਹੜਾ ਵਿਖਾਵੇ ਵਾਲਾ ਜੇ ਕਹੀਏ ਤੇ 24-25 ਕਿਲੋ ਆ ਝਿੱਗ ਝੁੱਗ ਵਾਲਾ।
ਅੱਛਾ, ਠੀਕ ਹੈ,
ਬਾਕੀ ਜਿਹੜਾ ਲੀਟਰ ਮਾਰ ਕੇ ਖੜਨਾ ਉਹ 20 ਕਿਲੋ ਗਿਣ ਕੇ ਕੋਈ ਲੈ ਜੇ ਆਪਣੇ ਕੋਲ ਚਾਰਟ।
ਬਿਲਕੁਲ ਤਿਆਰ ਆ ਜਿਹੜਾ।
ਹਾਂਜੀ, ਤਿਆਰ ਤੇ ਅੱਜ ਚੌਥਾ ਦਿਨ ਹੈ, ਨਾੜੂ ਵੱਛੀ ਦਾ ਨਾਲ ਆ, ਬਿਲਕੁਲ ਵੱਡੀ ਪੰਜਾਬ ਵਾਲੀ ਜਰਸੀ ਆ। ਵੇਖੋ ਫੇਸ ਇਹਦਾ ਚੈੱਕ ਕਰਾਓ ਮਾੜਾ ਜਿਹਾ।
ਤੇ ਇਹ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਇਹਨੂੰ 28-30 ਕਿਲੋ ਕੀ ਕਹਿੰਦਾ ਹੈ ਜੀ ਵੈੜ ਨੂੰ।
ਚਲੋ ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਹਾਂਜੀ,
ਪੂਰੇ ਵੱਡੇ ਕੱਦ ਕਾਠ ਵਾਲੀ ਜਰਸੀ ਆ ਜਿਹੜੀ।
ਵੇਖੋ ਕੁਆਲਿਟੀ ਕਿੰਨੀ ਫੇਸ ਦੇ ਵਿੱਚ।
28-30 ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਇਹ ਚਵਾਈ ਜਾਊਗੀ। ਮੌਕੇ ਤੇ ਜਿਹੜਾ 20 ਲੀਟਰ ਜਿਹੜਾ ਤਿਆਰ ਆ। ਲੈ ਜਾ ਵੀਰ ਜੀ। ਬਾਕੀ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਤੇ ਮਿਲਕ ਵੇਨ ਵੀ ਚੰਗੀ ਲੱਗੀ।
ਹਾਂ ਜੀ, ਵੱਛੀ ਇਹਦੀ ਚੈੱਕ ਕਰਾਓ, ਵੇਖੋ ਚੌਂ ਦਿਨਾਂ ਦੀ ਵੱਛੀ ਹੋਈ ਹੈ, ਵੇਖ ਲਓ ਕਿੱਡੀ।
ਆ ਵੱਛੀ ਦੀ ਹਾਈਟ ਲੈਂਥ ਹੁਣ ਤੋਂ ਹੀ ਦੇਖ ਸਕਦੇ ਜੇ, ਹੈਗਾ ਜੇ ਬੱਚਾ ਜਿਹੜਾ ਨਾੜੂ ਤੇ ਹੀ ਆ ਤੇ 4 ਦਿਨਾਂ ਦਾ ਬੱਚਾ ਆ ਤੇ ਵੇਖਣ ਨੂੰ ਇੰਜ ਲੱਗਦਾ ਕਿ ਜਿਸ ਤਰ੍ਹਾਂ 3 ਮਹੀਨਿਆਂ ਦਾ ਬੱਚਾ ਹੁੰਦਾ ਵਾ, ਪਰ ਨਾੜੂ ਜਿਹੜਾ ਅਜੇ ਨਾਲ ਹੀ ਤਾਜ਼ੀ ਵੱਛੀ ਆ ਤੇ ਹਾਈਟ ਲੈਂਥ ਹੁਣ ਤੋਂ ਹੀ ਚੰਗੀ ਆ ਜਿਹੜੀ।
ਚੌਂ ਦਿਨਾਂ ਦਾ ਬੱਚਾ ਹੋਇਆ ਜੀ ਅੱਜ, ਬਿਲਕੁਲ 3 ਮਹੀਨਿਆਂ ਦਾ ਹੁੰਦਾ।
ਬਾਕੀ ਵੱਛੀਆਂ ਦੋਵਾਂ ਮਗਰ ਹੀ ਸਾਂਭਣ ਵਾਲੀਆਂ ਵਾ, ਗਾਵਾਂ ਆਪ ਵੀ ਚਲੋ ਦੋਵੇਂ ਚੰਗੀਆਂ ਵਾ ਤੇ ਮਗਰ ਵੱਛੀਆਂ ਵੀ ਚੰਗੀਆਂ ਵਾ ਜਿਹੜੀਆਂ।
ਹਰਪ੍ਰੀਤ ਜੀ ਅਜੇ ਸਮਾਂ ਹੋਇਆ 1 ਵਜ ਚੱਲਾ ਵਾ ਦੁਪਹਿਰ ਦਾ।
ਹਾਂਜੀ, ਇੱਕ ਵੱਜਣ ਹੀ ਵਾਲਾ ਬਸ।
ਬਾਕੀ ਉਸ ਹਿਸਾਬ ਨਾਲ ਕੋਈ ਵੀ ਜੱਜਮੈਂਟ ਕਰੇ ਚੱਡੇ ਦਾ।
ਠੀਕ
ਬਾਕੀ ਇਹ ਨਿੰਬੂ ਵਾਂਗਾ ਨੁੱਚੜਦੀ ਜੇ ਬਿਲਕੁਲ, ਤੇ ਬਣਦੀ ਵੀ ਪੂਰੀ ਆ।
ਠੀਕ ਹੈ ਜੀ,
ਬਾਕੀ ਗਾਂ ਦੇ ਵਿੱਚ ਕੋਈ ਵੀ ਐਬ ਨਹੀਂ ਹੈਗਾ, ਵੱਡੀ ਹੈ ਤੁਹਾਡੇ ਸਾਹਮਣੇ ਵੇਖ ਲਓ, ਗਾਂ ਪੂਰੀ ਫੁੱਲ ਬਰੀਡ ਦੇ ਵਿੱਚ ਹੈ ਜੀ।
ਠੀਕ ਹੈ। ਤੇ ਇਹਦਾ ਮੁੱਲ?
ਮੁੱਲ ਜੇ ਤੇ ਹਰਪ੍ਰੀਤ ਜੀ ਹੁੰਦਾ ਸੂਆ ਪਹਿਲਾ ਸੂਆ ਐ ਕਾ ਤੀਜਾ ਇਹਦਾ।
ਹਾਂਜੀ
ਹਾਂਜੀ, ਜੇ ਹੁੰਦੀ ਵੈੜ ਪੰਨ ਤੇ ਇਹੋ ਜਿਹੀ ਤੇ ਡੇਢ ਡੂਢ ਦੀ ਸੀ, ਤੇ ਮੈਂ ਕਹਿੰਦਾ ਹੁਣ 50,000 ਰਿਆਇਤ ਦੇ ਦਈਏ, ਲੱਖ ਦੀ ਦੇ ਦਈਏ।
ਹਾਂਜੀ। ਅੱਛਾ, ਨਹੀਂ ਲੱਖ ਦੀ ਵੀ ਨਹੀਂ ਜਾਣੀ ਇਹ ਵਿੱਚ ਕਰੋ ਕੁਛ ਮਾਨ।
ਹਾਂਜੀ, ਤੁਸੀਂ ਦੱਸ ਦਿਓ ਫਿਰ ਜਿੰਨੇ ਦੀ ਕਹੋਗੇ ਅੱਜ ਦੇ ਦੇਣੀ ਹੈ। ਕਰ ਦਾਂਗੇ ਜਿੰਨਾ ਵੀ ਮਾਨ ਕਹੋਗੇ ਤੁਸੀਂ।
ਨਹੀਂ ਤੁਸੀਂ ਦੱਸਣਾ ਜੀ।
20,000 ਹੀ ਦੱਸ ਦਿੰਦੇ, 80 ਦੀ ਦੇ ਦਿੰਦੇ।
ਅੱਛਾ, 80,000 ਦੀ ਦੇ ਦੋਗੇ, ਹੋਰ ਕਰ ਦੋਗੇ?
ਹਾਂਜੀ, ਬਾਕੀ ਹੋਰ ਕਰ ਦਾਂਗੇ, ਕੋਈ ਗੱਲ ਨੀ, ਤੁਸੀਂ ਕਰਾਓ ਮਾਨ ਕਰਾਓ, ਕਰ ਦਾਂਗੇ।
3000 ਕਰ ਦਈਏ ਹੋਰ?
5 ਹੀ ਕਰ ਦਾਂਗੇ, 75 ਦੀ ਦੇ ਦਾਂਗੇ, 72 ਦੀ ਦੇ ਦਾਂਗੇ।
75,000 ਦੀ। ਠੀਕ ਆ। ਅੱਛਾ,
ਹਾਂਜੀ, ਪਰ ਐਡੀ ਗਾਂ ਕੋਈ ਦਊਗਾ ਨਹੀਂ ਬਰੀਡ ਵਾਲੀ ਤੇ ਦੁੱਧ ਵਾਲੀ।
ਠੀਕ ਹੈ ਜੀ।
ਹਾਂਜੀ, ਦੁੱਧ ਵੀ ਆਖ ਕਿੱਦਾਂ ਨਾੜਾਂ ਚੱਡੇ ਦੇ ਵਿੱਚ ਭਰੀਆਂ ਨੇ ਐ ਵਧੀਆ।
ਆਹ ਦੇਖ ਸਕਦੇ ਜੇ ਹਵਾਨੇ ਤੇ ਨਾੜਾਂ ਜਿਹੜੀਆਂ ਦੋਵਾਂ ਪਾਸੇ ਚੰਗੀਆਂ ਵਾ ਤੇ ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਆ ਜਿਹੜੀ।
ਬਾਕੀ ਇਹ ਹੈ ਕਿ ਜਿਹੜੇ ਵੀਰ ਨੇ ਦੁੱਧ ਚੋਣਾ ਹੈ ਪੂਰੀਆਂ ਗਰਮੀਆਂ ਤੇ ਜਰਸੀ ਗਾਂ ਦਾ।
ਦੁੱਧ ਚੋਣਾ। ਹਾਂਜੀ ਹਾਂਜੀ ਹਾਂਜੀ, ਗਰਮੀ ਵਾਲੀ ਗਾਂ ਵਾ, ਗਰਮੀ 'ਚ ਚੋਣ ਵਾਲੀ ਬਿਲਕੁਲ ਵਧੀਆ, ਕੋਈ ਇਹਨੇ ਗਰਮੀ ਨਹੀਂ ਮਨਾਉਣੀ, ਕੋਈ ਉਹੋ ਜਿਹੀ ਚੱਕਰ ਵਾਲੀ ਗੱਲ ਨਹੀਂ ਹੈ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਾਕੀ ਵੀਰ ਜੀ, ਜਿਹੜੀਆਂ ਆਪਣੀਆਂ ਦੋਵੇਂ ਗਾਵਾਂ ਸੂਈਆਂ ਸਵਾਈਆਂ ਨੇ, ਚੋ ਕੇ ਖੜੋ ਆਪਣੇ ਕੋ ਪਾਸ ਕਰਕੇ, ਜਿਹੜੀਆਂ ਗੱਭਣਾਂ ਹੁੰਦੀਆਂ ਉਹਨਾਂ ਨੂੰ ਚੈੱਕ ਕਰਕੇ ਖੜੋ ਆਪਣੀ ਤਸੱਲੀ ਤੇ।
ਹਾਂਜੀ, ਤਸੱਲੀ ਕਰਕੇ। ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਦੋਵੇਂ ਸੂਈਆਂ ਸਵਾਈਆਂ ਵਾ, ਇੱਥੇ ਆਓ ਆਪਣੀ ਤਸੱਲੀ ਕਰਕੇ, ਚਵਾਈ ਕਰਕੇ, ਪਾਸ ਕਰਕੇ ਆਪਣੀ ਮਰਜ਼ੀ ਨਾਲ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।